ਮੈਂ ਗੱਲ ਕਰਨ ਡਈ ਆ, ਮੈਂ ਗੱਲ ਕਰਨ ਡਈ ਆ, ਤੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ, ਠੀਕ ਠਾਕ ਹੋ?
ਅੱਜ ਵਲੌਗ ਤੁਸੀਂ ਸ਼ੁਰੂ ਕਰਨਾ ਹੈ। ਕੁਲਵਿੰਦਰ ਵਾਂਗੂ, ਕੁਲਵਿੰਦਰ ਵਾਂਗੂ।
ਸਤਿ ਸ਼੍ਰੀ ਅਕਾਲ ਜੀ।
ਐਵੇਂ ਕਰ। ਨਹੀਂ, ਨਹੀਂ, ਐ ਕਰਕੇ।
ਅੱਜ ਹੈਗਾ
ਅੱਜ ਹੈਗਾ ਮੰਗਲਵਾਰ।
ਅੱਜ ਮੰਗਲਵਾਰ ਹੈ।
ਤੋਤੇ ਕੋ ਬੁਖਾਰ ਹੈ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Bassi Family ਤੇ।
Bassi Family ਤੇ।
ਤੇ ਸਾਡਾ ਚੈਨਲ ਪੰਜਾਬੀ ਪਹਿਰਾਵਾ ਭੈਣਾਂ ਦਾ ਬੁਟੀਕ 2, ਉਹਨੂੰ ਵੀ ਜਾ ਕੇ ਜਰੂਰ ਸਬਸਕ੍ਰਾਈਬ ਕਰੋ ਜੀ। ਤੇ ਸੋਹਣੇ ਸੋਹਣੇ ਸੂਟ ਦੇਖਣ ਲਈ। ਤੇ ਇੱਧਰ ਆਪਾਂ ਡਿਊਟੀ ਲਾ ਰੱਖੀ ਹੈ ਤੁਹਾਡੇ ਪ੍ਰੋ ਮੁੰਡੇ ਦੀ। ਫਤਿਹ ਕਹਿੰਦਾ ਹੁੰਦਾ ਅਵਤਾਰ ਪਾਪਾ ਨੂੰ ਪ੍ਰੋ ਮੁੰਡਾ। ਜਿਹੜੇ ਨਵੇਂ ਭੈਣ ਭਰਾ ਜੁੜੇ ਨੇ, ਉਹਨਾਂ ਨੂੰ ਪਤਾ ਨਹੀਂ ਹੋਣਾ ਕਿ ਪ੍ਰੋ ਮੁੰਡਾ ਤਾਂ ਹੈ ਨਹੀਂ, ਅੱਧਾ ਤੇ ਬੁੱਢਾ ਹੋਇਆ ਪਿਆ ਵਿਚਾਰਾ ਇਹ।
ਹਾਂ।
ਤੇ ਇਹਨੂੰ ਸਾਡਾ ਫਤਿਹ ਪੁੱਤ ਕਹਿੰਦਾ ਪਾਪਾ ਨੂੰ, ਅਵਤਾਰ ਨੂੰ ਪ੍ਰੋ ਮੁੰਡਾ। ਤੇ ਪ੍ਰੋ ਮੁੰਡਾ ਜਾ ਰਹੇ ਨੇ ਆਫਿਸ ਤੇ ਨਾਲ ਕਰਵਾਣੇ ਨੇ ਕੋਰੀਅਰ। ਠੀਕ ਹੈ ਜੀ, ਜਿਹੜੀ ਆਪਾਂ ਸੂਟਾਂ ਦੀ ਵੀਡੀਓ ਪਾਈ ਉਹਨਾਂ ਦੇ ਆਰਡਰ ਆਏ ਸੀ ਤੇ ਤਿਆਰੀ ਆ ਫੁੱਲ। ਤੇ ਸਾਡਾ ਇੱਕ ਛੋਟਾ ਪ੍ਰੋ ਮੁੰਡਾ ਵੀ ਆਇਆ ਹੋਇਆ। ਟਿਫਨ ਰੈਡੀ ਆ, ਉਹ ਦੇਖੋ ਪੈਕ, ਆਹ ਦੇਖੋ ਪਿਆ, ਪੈਕ ਪਿਆ। ਲਾਮੇ ਵਾਲੀ ਕੋਈ ਗੱਲ ਨਹੀਂ ਵੀਰੋ ਮੇਰਿਓ, ਲਾਮੇ ਵਾਲੀ ਕੋਈ ਗੱਲ ਨਹੀਂ, ਟਿਫਨ ਤੁਹਾਡਾ ਰੈਡੀ ਹੈ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਤੇ ਸਵਾਗਤ ਹੈ ਤੁਹਾਡਾ, ਤੁਹਾਨੂੰ ਮੈਂ ਦੱਸਤਾ ਸਾਡੇ ਚੈਨਲ ਤੇ। ਤੇ ਘੈਂਟ ਘੈਂਟ ਵਲੌਗ ਆਉਣਗੇ, ਕਿਉਂਕਿ ਸਾਨੂੰ ਸਪੈਸ਼ਲ ਫੋਨ ਆਇਆ ਗੁਰਦੀਪ ਵੀਰ ਜੀ ਦਾ। ਗੁਰਦੀਪ ਵੀਰ ਜੀ ਦਾ ਸਪੈਸ਼ਲ ਫੋਨ ਆਇਆ ਕਿ ਤੁਹਾਡੇ ਵਲੌਗ ਨਹੀਂ ਆ ਰਹੇ ਭਾਈ। ਤੇ ਇਸੇ ਕਰਕੇ ਮੈਨੂੰ ਲੱਗਿਆ ਕਿ ਭਾਈ ਸਾਰੇ ਵੇਟ ਕਰ ਰਹੇ ਨੇ ਸਾਡੇ ਭੈਣ ਭਰਾ, ਸਾਨੂੰ ਵਲੌਗ ਜ਼ਰੂਰ ਦੇਣੇ ਚਾਹੀਦੇ ਨੇ। ਤੇ ਮੈਂ ਵਲੌਗ, ਤੁਸੀਂ ਵਲੌਗ, ਹਾਂ, ਕੱਲ ਮੈਂ 10 ਵਜੇ ਅਪਲੋਡ ਕੀਤਾ ਵਲੌਗ, ਜ਼ਰੂਰ ਜਾ ਕੇ ਦੇਖਿਓ, ਠੀਕ ਹੈ। ਤੇ ਤੁਹਾਨੂੰ ਅੱਜ ਕਿਸੇ ਇੱਕ ਹੋਰ ਆਪਣੇ ਖਾਸ ਨਾਲ ਮਿਲਾਨੇ ਆ। ਸਾਡਾ ਛੋਟਾ ਪ੍ਰੋ ਮੁੰਡਾ ਜੋ ਕਿ ਇਸ ਟਾਈਮ ਮੁੱਛਾਂ ਨੂੰ ਵੱਟ ਦੇ ਰਿਹਾ। ਇਹ ਪ੍ਰੋ ਮੁੰਡਾ ਕੱਲ ਦਾ ਮੇਰੇ ਕੋਲ ਪਹੁੰਚਿਆ ਹੋਇਆ, ਮੇਰਾ ਛੋਟਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੇਰਾ ਪੁੱਤ ਆਇਆ ਜੀ ਪਤੰਗ ਚੜਾਉਣ ਤੇ ਅੱਜ ਇੱਥੇ ਹਵਾ ਨਹੀਂ ਚੱਲ ਰਹੀ ਤੇ ਵਿਚਾਰਾ ਹੁਣ ਸਾਈਡ ਜਿਹਾ ਹੋ ਕੇ ਬਹਿ ਗਿਆ। ਕੋਈ ਗੱਲ ਨਹੀਂ ਪੁੱਤਰੀ, ਚੜ ਜਾਣਗੇ, ਚੱਲ ਪੈਣਗੇ, ਚੜ ਜਾਣ, ਚੱਲ ਪੂਗੀ ਹਵਾ। ਤੇ ਦਮਨ ਗਈ ਹੋਈ ਜੀ ਸਕੂਲ ਤੇ ਟਾਈਮ ਹੈਗਾ ਜੀ ਸਵੇਰ ਦਾ 10 ਵਜੇ ਦਾ। ਅਵਤਾਰ ਚੱਲੇ ਨੇ ਆਫਿਸ। ਬਸ ਆਪਾਂ ਕਰਦੇ ਆਂ ਵਲੌਗ ਕੰਟੀਨਿਊ। ਮੇਰਾ ਪੁੱਤ ਬਾਹਰ ਦਾ ਦੇਖ ਰਿਹਾ ਮਾਹੌਲ ਚਾਲ ਕੀ ਏ, ਫਿਰ ਮੈਂ ਹੋਵਾਂ ਐਕਟਿਵ ਹੈ। ਚਲੋ ਮੈਂ ਪਾਪਾ ਨੂੰ ਤੋਰ ਲਾਂ।
ਸਾਰਿਆਂ ਨੇ ਸਕੂਲ ਗਏ ਹੋਣੇ ਨਾ ਅੱਜ ਤਾਂ।
ਹਾਂ, ਤੁਹਾਨੂੰ ਛੁੱਟੀ ਹੈ ਨਾ, ਬਾਕੀਆਂ ਨੂੰ ਨਹੀਂ ਨਾ ਛੁੱਟੀ। ਵੈਸੇ ਪੁੱਤ ਇੱਧਰ ਬੱਚੇ ਘੱਟ ਹੀ ਨੇ ਆਏ ਸਾਡੇ ਏਰੀਏ 'ਚ, ਸਿਆਣੇ ਜਿਹੇ ਨੇ, ਬਾਕੀ ਛੋਟੇ ਛੋਟੇ ਬੱਚੇ ਨੇ, ਪੋਤੇ ਪੋਤੀਆਂ ਨੇ, ਵੱਡੇ ਬੱਚੇ ਨਹੀਂ ਹੈਗੇ ਤੇਰੇ ਵਰਗੇ। ਗਏ ਨਹੀਂ? ਹਾਂ ਦੇ।
ਆਪਣਾ ਸਾਰਾ ਚੈੱਕ ਕਰ ਲੈਣਾ ਕੱਲ ਨੂੰ ਫਿਰ ਆਫਿਸ ਜਾ ਕੇ ਕਦੀ ਮਾਊਸ ਭੁੱਲ ਗਿਆ।
ਅੱਛਾ।
ਕਦੀ ਆਪਣਾ ਬਲੂਟੁੱਥ ਭੁੱਲ ਗਿਆ।
ਭੁੱਲਿਆ ਨਾ ਕਰੋ ਚੀਜ਼ਾਂ, ਠੀਕ ਹੈ ਨਾ? ਭੁੱਲਿਆ ਨਾ ਕਰੋ ਚੀਜ਼ਾਂ, ਤੁਸੀਂ ਐਕਟਿਵ ਰਿਹਾ ਕਰੋ। ਦੁਨੀਆ ਬਹੁਤ ਐਕਟਿਵ ਆ, ਦੁਨੀਆ ਇੰਨੀ ਐਕਟਿਵ, ਕੱਲੀ ਕੱਲੀ ਗੱਲ ਦਾ ਧਿਆਨ ਰੱਖਦੇ, ਕਿਹੜਾ ਬੰਦਾ ਕਿੱਧਰ ਜਾ ਰਿਹਾ, ਕੀ ਕੰਮ ਕਰ ਰਿਹਾ।
ਸਾਨੂੰ ਤਾਂ ਆਪਣੇ ਕੰਮਾਂ ਨੇ ਬੁੱਝ ਬਣਾ ਰੱਖਿਆ।
ਨਹੀਂ, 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 ਕੰਮ ਦੁਨੀਆ ਵੀ ਕਰਦੀ ਏ, ਪਰ ਉਹ ਐਕਟਿਵ ਰਹਿੰਦੇ ਨੇ ਕਿ ਕਿਹੜਾ ਬੰਦਾ ਕਿੱਥੇ ਬੈਠਾ, ਕਿੱਧਰ ਜਾ ਰਿਹਾ, ਕਿੱਧਰ ਆ ਰਿਹਾ।
ਠੀਕ ਹੈ।
ਯਾਰ, ਮੈਨੂੰ ਲੱਗਦਾ ਅਸੀਂ ਮਨ ਖਾ ਖਾ ਕੇ ਨਾ ਅਸੀਂ ਦਿਮਾਗ ਆਪਣੇ ਬੁੱਝ ਕਰ ਰੱਖੇ ਨੇ।
ਆਪ ਆ ਗਏ ਨਾ, ਲੈ ਆਰਤੀ ਦੀਦੀ ਆਪਣੀ ਆਪਣੀ ਗੱਲ ਤੇ ਆਪੇ ਆ ਗਏ ਕਿ ਰੋਟੀਆਂ ਬਿਨਾਂ ਸਰਦਾ ਨਹੀਂ ਹੁਣ ਕਹਿੰਦੇ।
ਖਾਈਏ ਵੀ ਕੀ ਯਾਰ? ਨਾਰਮਲ ਕਲਾਸ ਦਾ ਬੰਦਾ ਕਿੱਥੋਂ 24 ਘੰਟੇ ਕਦੀ ਇਹ, ਕਦੀ ਉਹ, ਕਦੀ 10-10 ਮਿੰਟਾਂ ਬਾਅਦ ਕਦੀ ਇਹ ਲਾ ਦੋ, ਕਦੀ ਉਹ ਲਾ ਦੋ।
ਹਾਂ, ਫਰੂਟ ਲਾ ਦੋ ਕਦੇ ਓਏ, ਆਪਾਂ ਮਨ ਹੀ ਖਾਣੇ ਨੇ।
ਆਪਾਂ ਮਨ ਹੀ ਖਾਣੇ ਨੇ, ਹੋਰ ਕੀ ਕਰਨਾ।
ਚਲੋ ਜਾਓ ਯਾਰ, ਮੈਂ ਇਹ ਵੀ ਕਰੀਏ ਕੰਮ ਧੰਦਾ ਕੋਈ, ਬਹੁਤ ਗਾਹ ਪਿਆ। ਕੋਈ ਸੈਟਿੰਗ ਆਪਾਂ ਨੇ ਐਵੇਂ ਕਰਤੀ, ਟੇਬਲ ਇੱਥੇ ਲਾਤਾ ਕਿਉਂਕਿ ਇਧਰੋਂ ਬਾਰ-ਬਾਰ ਖਿੱਚਣੀ ਪੈਂਦੀ ਸੀ। ਇੱਧਰ ਆਪਾਂ ਫਰਿੱਜ ਲਾਤੀ ਤੇ ਇੱਧਰ ਆਪਾਂ ਟੇਬਲ ਲਾਤਾ ਜੀ, ਠੀਕ ਹੈ।
ਚਾਹ ਪਕੌੜੇ ਦਾ।
ਹਾਂ, ਬ੍ਰੈਡ ਪਕੌੜੇ। ਇੱਧਰ ਆਪਾਂ ਸੋਫੇ ਲਾਤੇ, ਉਧਰ ਆਪਣਾ ਸਾਰਾ ਬੁਟੀਕ ਦੇ ਜੋ ਵੀ ਸੂਟ ਆਪਣੇ ਉੱਥੇ ਪਏ ਨੇ, ਠੀਕ ਹੈ ਜੀ। ਲਓ ਜੀ, ਇਹ ਆਪਾਂ ਤੁਹਾਨੂੰ ਹੈਵੀ ਡਿਸਕਾਊਂਟ ਦੇ ਰਹੇ ਹਾਂ ਜੀ। ਤੁਹਾਨੂੰ ਪਤਾ ਮੌਸਮ ਚੇਂਜ ਹੋ ਜਾਏ ਸਰਦੀਆਂ ਵਾਲਾ, ਠੀਕ ਹੈ। ਇਹ ਸਰਦੀਆਂ ਵਾਲੇ ਸੂਟ ਨੇ ਸ਼ਿਮਰ ਪਸ਼ਮੀਨੇ ਦੇ, ਤੇ ਇਹ ਆਪਾਂ ਡਿਸਕਾਊਂਟ ਤੇ ਲਾ ਰੱਖੇ ਨੇ ਜੀ। ਹੈਵੀ ਡਿਸਕਾਊਂਟ ਆ, ਤੁਹਾਨੂੰ 1150 ਚ ਦਵਾਂਗੇ, ਵਿਦ ਸ਼ਿਪਿੰਗ ਸੂਟ ਦਵਾਂਗੇ। ਆਪਣੇ ਕੋਲ ਸਿਰਫ ਹੈਗੇ ਨੇ ਪੰਜ। ਲਓ ਜੀ, ਤਿੰਨ, ਚਾਰ ਤੇ ਪੰਜ। ਆ ਪੰਜ ਪੀਸ ਨੇ ਆਪਣੇ ਕੋਲ। ਜਿਹੜੀ ਵੀ ਮੇਰੀ ਕਿਸੇ ਭੈਣ ਨੇ ਲੈਣੇ ਹੋਣ, ਤੁਸੀਂ ਸਾਡੇ ਬੁਟੀਕ ਵਾਲੇ ਨੰਬਰ ਤੇ ਮੈਸੇਜ ਕਰ ਲਿਓ। ਇੱਕ ਆਹ ਕਲਰ ਹੋ ਗਿਆ ਗ੍ਰੇ ਜਿਹਾ, ਗ੍ਰੇ ਨਹੀਂ, ਗ੍ਰੀਨ ਜਿਹਾ। ਇੱਕ ਆਹ ਹੋ ਗਿਆ, ਦੋ, ਇੱਕ ਆਹ ਹੋ ਗਿਆ ਮਸਟਰਡ ਜਿਹਾ, ਤਿੰਨ, ਇੱਕ ਆਹ ਹੋ ਗਿਆ ਡਾਰਕ ਫਰੋਜ਼ੀ। ਕੈਮਰੇ 'ਚ ਕੁਛ ਹੋਰ ਆ ਰਿਹਾ, ਜ਼ਿਆਦਾ ਡਾਰਕ ਆ ਇਹ। ਇੱਕ ਆਹ ਹੋ ਗਿਆ ਗ੍ਰੀਨ ਜਿਹਾ, ਫਰੋਜ਼ੀ। ਮੇਰੇ ਤੇ ਕਲਰ ਦਾ ਮੈਨੂੰ ਪਤਾ ਨਹੀਂ ਲੱਗਦਾ, ਆਪੇ ਹਿਸਾਬ ਲਾ ਲਿਓ ਕੀ ਹੈ। ਠੀਕ ਹੈ ਜੀ, ਇਹ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ, ਇਹ ਵੀ ਜਾ ਕੇ ਦੇਖ ਲਿਓ। ਇਹ ਵੀ ਆਪਣੇ ਕੋਲ ਪਏ ਨੇ ਖਾਦੀ ਸਿਲਕ ਦੇ ਵਿੱਚ, ਇਹਦੇ ਨਾਲ ਆਫ ਵਾਈਟ ਬਾਟਮ ਹੈ। ਇਹ ਵੀ ਆਪਾਂ ਨੇ ਵੀਡੀਓ ਪਾਈ ਪੰਜਾਬੀ ਪਹਿਰਾਵੇ ਤੇ, ਉੱਥੇ ਜਾ ਕੇ ਜ਼ਰੂਰ ਚੈੱਕ ਕਰ ਲਿਓ, ਠੀਕ ਹੈ ਜੀ। ਤੇ ਚਲੋ ਜੀ, ਮੈਂ ਕਰਾਂ ਕੰਮ ਧੰਦਾ, ਫਿਰ ਮਿਲਦੀ ਹਾਂ ਤੁਹਾਨੂੰ। ਪਰਨੀਤ ਗਿਆ ਹੈ ਬਾਜ਼ਾਰ। ਪਰਨੀਤ ਕਹਿੰਦਾ ਮੇਰਾ ਜੂਸ ਪੀਣ ਨੂੰ ਜੀ ਕਰਦਾ, ਉਹ ਲੈਣ ਗਿਆ ਤੇ ਆ ਗਿਆ। ਮੈਨੂੰ ਲੱਗਦਾ ਕੋਈ ਸਕੂਟਰ ਵੀ ਅੰਦਰ ਲੱਗ ਰਹੀ ਕਿਉਂਕਿ ਗੇਟ ਉੱਚਾ ਹੈ। ਤੇ ਲਓ ਜੀ, ਕੰਮ ਕਾਰ ਆਪਾਂ ਸਾਰੇ ਕਰ ਲਏ ਸੀ ਆਪਣੇ ਤੇ ਆਪਾਂ ਹੁਣ ਫ੍ਰੀ ਹੋ ਕੇ ਬਾਹਰ ਬੈਠੇ ਧੁੱਪੇ। ਧੁੱਪ ਬਾਹਲੀ ਨਹੀਂ ਹੈਗੀ, ਮੱਧਮ ਜਿਹੀ। ਤੇ ਮੈਂ ਸਿਰ ਧੋਤਾ ਤੇ ਸਿਰ ਮੈਂ ਧੋ ਲਿਆ ਠੰਡੇ ਪਾਣੀ ਨਾਲ। ਹੁਣ ਮੇਰਾ ਸਿਰ ਮਤਲਬ ਇੰਨਾ ਦੁਖ ਰਿਹਾ ਨਾ ਠੰਡੇ ਪਾਣੀ ਨਾਲ ਧੋ ਕੇ, ਪੁੱਛੋ ਨਾ। ਪਿੰਡੇ ਮੈਂ ਗਰਮ ਪਾਣੀ ਨਾਲ ਨਹਾ ਲਈ ਸੀ, ਉਹ ਤਾਂ ਮੈਂ ਸਵੇਰੇ ਨਹਾ ਲਈ ਤੇ ਸਿਰ ਮੈਂ ਹੁਣ ਹੀ ਧੋਤਾ 2:30 ਕੁ ਵਜੇ। ਹੁਣ ਮੇਰਾ ਸਿਰ ਇੰਨਾ ਦੁਖਣ ਡਿਆ ਨਾ, ਜੀ ਕਰਨ ਡਿਆ ਚਾਹ ਪੀਵਾਂ, ਪਰ ਨੀਤ ਕਹਿੰਦਾ ਮੈਂ ਜੂਸ ਪੀਣਾ, ਨੀਤ ਜੂਸ ਲੈਣ ਗਿਆ ਤੇ ਦਮਨ ਵੀ ਆਉਂਦੀ, ਫਿਰ ਦੇਖਦੇ ਹਾਂ ਚਾਹ ਪਾਣੀ ਬਣਾਉਂਦੇ ਆ। ਜੀ ਮਿਲ ਗਿਆ ਸਮਾਨ ਤੁਹਾਡਾ? ਗੋਲਗੱਪੇ ਵੀ ਲੈ ਕੇ ਆਏ ਹੋ?
ਨਾ ਨਾ।
ਹਾਂ, ਗੋਲਗੱਪੇ ਨਹੀਂ ਲੈ ਕੇ ਆਏ, ਲੇਜ਼ਾਂ ਲੈ ਕੇ ਆਇਆ। ਫਰੂਟੀ, ਫਰੂਟੀ ਪੀਣੀ ਸੀ, ਫਰੂਟੀ ਲੈ ਕੇ ਆਇਆ। ਮੈਨੂੰ ਨਹੀਂ ਇਹ ਚੰਗੀ ਲੱਗਦੀ ਯਾਰ, ਠੰਡੀ ਪਈ ਏ। ਲੈ ਆਓ ਗਲਾਸ, ਲੈ ਆਓ। ਹਾਂ, ਅੱਛਾ, ਇੰਨੀ ਵੱਧ ਆ, ਠੀਕ ਹੈ। ਪਰਨੀਤ ਕਹਿੰਦਾ ਛੋਟੀਆਂ ਨਾਲ ਗੱਲ ਨਹੀਂ ਬਣਨੀ, ਮੈਂ ਵੱਡੀ ਬੋਤਲ ਤਾਂ ਹੀ ਲੈ ਕੇ ਆਇਆ ਕਿ ਗੱਲ ਨਹੀਂ ਬਣਨੀ ਛੋਟੀਆਂ ਨਾਲ, ਤੇ ਦੋ ਪੈਕਟ ਲਿਆਇਆ ਲੇਜ਼ ਦੇ।
ਤੁਸੀਂ ਖਾਣਾ ਖਾ ਲਿਓ, ਦਮਨ ਨਾਲ ਸਕੈਮ ਕਰ ਦਿਓ।
ਆਹੋ, ਸਕੈਮ ਕਰ ਦਿਓ, ਤੂੰ ਬੜਾ ਖਰਾਬ ਏ। ਘੋਲ ਤਾਂ ਲੈਂਦਾ, ਥੱਲੇ ਜੰਮਿਆ ਹੁੰਦਾ ਤਾਂ ਸਾਰਾ। ਇਹ ਮੈਨੂੰ ਇਸੇ ਗੱਲੋਂ ਨਹੀਂ ਪਸੰਦ, ਇਹਦਾ ਥੱਲੇ ਜੰਮਿਆ ਹੁੰਦਾ ਸਾਰਾ।
ਤੇ ਅੱਜ ਫੇਰ ਨਗਰ ਕੀਰਤਨ ਨਿਕਲ ਰਿਹਾ ਤੇ ਦਮਨ ਦਾ ਫੋਨ ਆ ਗਿਆ ਸੀ ਕਿ ਮੈਂ ਬੱਸ ਸਟੈਂਡ ਕੋਲ ਉਤਰੀ ਹਾਂ ਮੰਮਾ, ਇੱਧਰ ਬੱਸ ਨਹੀਂ ਆਉਣੀ ਆਪਣੀ ਸਕੂਲ ਵਾਲੀ, ਤੇ ਤੁਸੀਂ ਮੈਨੂੰ ਆ ਕੇ ਲੈ ਜਾਓ। ਤੇ ਆਪਾਂ ਭੇਜਿਆ ਪਰਨੀਤ ਨੂੰ। ਲਓ ਜੀ, ਆ ਗਿਆ। ਮਿਲੀ ਨਹੀਂ ਦਮਨ?
ਨਾ।
ਇਹ ਮੈਨੂੰ ਫੋਨ ਕਰਕੇ ਕਹਿੰਦਾ ਨਾ ਦਮਨ ਮਿਲੀ ਨਹੀਂ ਹੈਗੀ। ਕਿੱਡਾ ਖਰਾਬ ਹੈ, ਹੈਂ? ਕਿੱਥੇ ਦੀਦੀ?
ਮਿਲੀ ਨਹੀਂ।
ਮਿਲੀ ਨਹੀਂ ਹੈਗੀ। ਕਿੰਨਾ ਕੁ ਉੱਥੇ ਰਸ਼ ਸੀ? ਬਹੁਤ ਸੀ। ਆ ਲਓ। ਹਾਂ, ਮਿਲੀ ਨਹੀਂ ਕਹਿੰਦਾ। ਸੰਗਤ ਬਹੁਤ ਹੋਣੀ ਹੈ ਨਾ ਅੱਜ ਵੀ। ਇੱਧਰ ਆ ਰਿਹਾ ਨਾ ਨਗਰ ਕੀਰਤਨ? ਇੱਧਰ ਹੀ ਆ ਰਿਹਾ?
ਇੱਧਰੋਂ ਆ ਰਿਹਾ।
ਇੱਧਰੋਂ ਆ ਰਿਹਾ ਬਰਨਾਲਾ ਕੈਂਚੀਆਂ ਤੋਂ, ਇੱਧਰ ਮਸਤੂਆਣਾ ਸਾਹਿਬ ਜਾਣਾ ਹੈ ਨਾ। ਹਾਂ, ਕੌਫੀ ਪੀਣੀ ਹੈ ਪੁੱਤਰੀ?
ਹੈਂ?
ਕੌਫੀ ਪੀਣੀ?
ਹਾਂ। ਦਮਨ, ਇੱਕ ਮਿੰਟ ਉਰੇ ਆ।
ਸਾਹ ਲੈ ਲਓ, ਆ ਜਾਂਦੀ, ਆ ਜਾਂਦੀ ਹੈ। ਮੈਂ ਅੱਜ ਬਣਾਈ ਸਪੈਸ਼ਲ ਤੁਹਾਡੇ ਲਈ ਕੜ੍ਹੀ ਤੇ ਨਾਲ ਬਣਾਵਾਂਗੇ ਚੌਲ।
ਮੈਂ ਕਿਹੜਾ ਰਹਿਣਾ ਅੱਜ? ਮੈਂ ਸਵੇਰੇ ਜਾਊਂਗਾ, ਮੇਰੀ ਗੱਲ ਤਾਂ ਸੁਣੋ।
ਸਵੇਰੇ ਜਾਏਗਾ?
ਅੱਜ ਮੇਰਾ ਹੁਣ ਜਾਊਂਗਾ।
ਜਾ, ਜਾ, ਚੱਲ, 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 ਜਾ, ਜਾ, ਜਾ ਤੂੰ।
ਦੇਖੋ, ਪਰਸੋਂ ਹੈਗੀ ਆ ਬਸੰਤ।
ਅੱਜ ਤੈਨੂੰ ਕੌਣ ਛੱਡ ਕੇ ਜਾ ਰਿਹਾ, ਕੌਣ ਛੱਡਣ ਜਾ ਰਿਹਾ? ਮੈਂ ਨਹੀਂ ਸੁਨਾਮ ਹੁਣ ਜਾਣਾ।
ਜਾਂਦੇ ਨਹੀਂ?
ਮੇਰਾ ਸਵੇਰ ਦਾ ਕੰਮ ਸੀ ਡਾਈ ਵਾਲਾ, ਹੁਣ ਨਹੀਂ ਡਾਈ ਵਾਲਾ ਹੋਣਾ ਕੰਮ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਕਿੱਥੇ ਹੋਣਾ ਡਾਈ ਵਾਲਾ ਕੰਮ? ਬੰਦ ਕਰ। ਲਓ ਜੀ, ਆਪਣੀ ਕੌਫੀ ਬਣ ਗਈ, ਤੁਸੀਂ ਆਪਣੀ ਦੋਨੇ ਭੈਣ ਭਰਾ ਬਣਾ ਲਓ, ਠੀਕ ਹੈ? ਠੀਕ ਹੈ। ਹਜੇ ਮੇਰੇ ਪੁੱਤ ਨੂੰ ਨਾ ਕੌਫੀ ਪਸੰਦ ਨਹੀਂ ਆ ਰਹੀ ਕਿ ਕਿਹੜੀ ਪੀਣੀ। ਕਦੇ ਕਹਿੰਦਾ ਮੰਮਾ ਮੈਂ ਕਲਾਸਿਕ ਪੀਣੀ, ਕਦੇ ਕਹਿੰਦਾ ਨਟ ਫਲੇਵਰ ਪੀਣੀ, ਕਦੇ ਕਹਿੰਦਾ ਵਨੀਲਾ ਫਲੇਵਰ ਪੀਣੀ ਹੈ।
ਵਨੀਲਾ ਵੀ ਪੀ ਲਿਆ, ਹੇਜ਼ਲਨਟ ਵੀ ਪੀ ਲਿਆ, ਬਟਰਸਕੌਚ ਵੀ ਪੀ ਲਿਆ।
ਕਲਾਸਿਕ ਰਹਿ ਗਿਆ।
ਕਲਾਸਿਕ ਪਿਆ ਦੇ ਅੱਜ ਫਿਰ।
ਮੇਰਾ ਵੀ ਕਲਾਸਿਕ ਰਹਿ ਗਿਆ।
ਚਲੋ ਪੀਓ ਦੋਨੇ ਭੈਣ ਭਰਾ। ਤੁਸੀਂ ਤਾਂ ਹੁਣ ਫਰੂਟੀ ਪੀਣੀ, ਲੈ ਕੇ ਆਇਆ ਪਰਨੀਤ ਸਪੈਸ਼ਲ। ਨਾਲ ਤੇ ਲੇਜ਼ ਵੀ ਲਿਆਇਆ ਹੋਰ।
ਓ ਮਾਈ ਗੌਡ।
ਆ ਰੱਖ ਦੇ, ਆਪਾਂ ਦੋਨੇ ਪੀਵਾਂਗੇ।
ਹਾਂ, ਦੋਨੇ ਜਣੇ ਪੀ ਲਓ, ਠੀਕ ਹੈ। ਚਲੋ। ਮੈਂ ਫਿਰ ਕੌਫੀ ਇੱਕਦਮ ਨਹੀਂ ਨਾ ਪੀਣੀ, ਗਰਮ ਠੰਡਾ ਹੋ ਜਾਊਗਾ।
ਪੀ ਲੈਣਾ, ਬਾਅਦ ਚ ਪੀਣੀ ਫਿਰ।
ਠੀਕ ਹੈ, ਮੈਂ ਪੀ ਲਾਂ। ਮੇਰੀ ਕੌਫੀ ਰੈਡੀ ਹੈ ਜੀ, ਆਪਾਂ ਪੀਨੇ ਆਂ। ਘੈਂਟ ਜਿਹੀ ਕੌਫੀ ਬਣਾਈ, ਦੇਖੋ ਕਿੰਨੀ ਗਾੜ੍ਹੀ ਬਣੀ ਹੈ। ਮੈਂ ਇਹ 'ਚ ਦੋ ਪਾਊਚ ਪਾਏ ਨੇ, ਤੁਹਾਨੂੰ ਦਿਖਾਈ ਸੀ ਕੱਲ੍ਹ ਵਾਲੇ ਵਲੌਗ 'ਚ, ਜਿਨ੍ਹਾਂ ਨਹੀਂ ਦੇਖਿਆ ਜਾ ਕੇ ਦੇਖ ਲਿਓ। ਜਿਸ ਦਿਨ ਸਾਡੇ ਘਰ ਕੜ੍ਹੀ ਬਣਦੀ ਨਾ, ਹੈਂ, ਬੰਦ ਕਰ ਦੋ ਗੈਸ, ਉਸ ਦਿਨ ਦਮਨ ਨੇ ਰੁੱਖੀ ਵੀ ਕੜ੍ਹੀ ਖਾਣੀ ਹੁੰਦੀ ਹੈ, ਰੁੱਖੀ ਮਤਲਬ ਕੱਲੀ ਕੜ੍ਹੀ ਤੇ ਚੌਲਾਂ ਫੇਵਰਟ ਆ ਦਮਨ ਦੀ ਕੜ੍ਹੀ।
ਨਾਲ ਵੀ, ਰੋਟੀ ਨਾਲ ਵੀ। ਸਵੇਰੇ ਸਵੇਰੇ ਠੰਡੀ ਵੀ ਖਾਣੀ ਹੁੰਦੀ।
ਠੰਡੀ ਖਾਣੀ। ਤੇ ਉਧਰ ਨਾ ਮੈਂ ਤੁਹਾਨੂੰ ਦਿਖਾਨੀ ਆ, ਇਹ ਮੇਰਾ ਪੁੱਤ ਆਇਆ ਤੇ ਦਮਨ ਨੇ ਇਹਨੂੰ ਵੀ ਕੌਫੀ ਪੀਣ ਲਾਤਾ, ਕੌਫੀ ਦਾ ਚੜਾਅ ਹੋਇਆ, ਦੇ ਕੌਫੀ, ਲੈ ਕੌਫੀ। ਇਹ ਫਲੇਵਰ ਡੱਬਾ ਇੱਕ ਲੈ ਕੇ ਦਈਏ ਤੁਹਾਨੂੰ ਵੀ ਕਿ ਮੰਗਾ ਲੋਗੇ ਆਰਡਰ ਕਰਕੇ? ਪੱਗ ਕਿੱਡੀ ਸੋਹਣੀ ਬੰਨ੍ਹੀ ਅੱਜ ਮੇਰੇ ਪੁੱਤ ਨੇ, ਬਹੁਤ ਸੋਹਣੀ। ਚਲੋ ਬਸ ਹੁਣ ਦਮਨ ਲਈ ਤੇ ਆਪਣੇ ਲਈ ਬਣਾ ਰਿਹਾ ਪਰਨੀਤ ਪੁੱਤ ਕੌਫੀ। ਤੇ ਆਪਾਂ ਗਾਇਸ ਕੜ੍ਹੀ ਬਣਾਤੀ, ਚੌਲ ਬਣਾਣੇ, ਚੌਲ ਦਮਨ ਭਿਓਏਗੀ, ਫਿਰ ਮੈਂ ਚੌਲ ਬਣਾਵਾਂਗੀ। ਤੇ ਸਵੇਰੇ ਜਾਣਾ ਜੀ, ਇੱਧਰ ਅਖੰਡ ਪਾਠ ਹੈ, ਇਹਨਾਂ ਦੀ ਕੁੜੀ ਦਾ ਬਰਥਡੇ ਆ ਤੇ ਉਧਰ ਆਪਾਂ ਨੇ ਜਾਣਾ। ਉਹ ਅੱਜ ਆਪਾਂ ਨੂੰ ਸੁਨੇਹਾ ਦੇ ਕੇ ਗਏ ਸੀ। ਤੇ ਮੇਰੇ ਨਾ ਮੂੰਹ ਤੇ ਛਾਈਆਂ ਪਈ ਜਾ ਰਹੀਆਂ ਨੇ, ਤੁਸੀਂ ਵੀ ਕਮੈਂਟ ਕਰਕੇ ਦੱਸਿਓ। ਮੈਂ ਕੱਲ੍ਹ ਪਰਸੋਂ ਦੀ ਨੋਟ ਕਰ ਰਹੀ ਹਾਂ। ਤੇ ਮੇਰੇ ਵਾਲ ਜਿਹੜੇ ਨੇ ਵਾਈਟ ਫੇਰ ਆ ਗਏ ਨੇ। ਮੈਂ 2000 ਰੁਪਈਆ ਲਾਇਆ ਕਲਰ ਕਰਵਾਉਣ ਤੇ, ਤੇ ਕੋਈ ਫਰਕ ਨਹੀਂ ਪਿਆ, ਉਹੀ ਹਾਲ ਰਿਹਾ ਮੇਰਾ। 2000 ਲਾਉਣ ਦਾ ਵੀ ਤੇ ਕੋਈ ਫਰਕ ਨਹੀਂ।
ਲਾਉਣ ਦਾ ਵੀ ਕੋਈ ਫਾਇਦਾ ਨਹੀਂ, ਫਰਕ ਨਹੀਂ। ਮੇਰੇ ਯਾਰ ਦਿਮਾਗ 'ਚੋਂ ਗੱਲਾਂ ਪਤਾ ਨਹੀਂ ਕਾਹਤੋਂ ਸਕਿਪ ਹੋਈ ਜਾਂਦੀਆਂ ਨੇ। ਦਮਨ ਕੜੀ ਖਾ ਲਈ, ਹੁਣ ਤੁਸੀਂ ਫਿਰ ਰੋਟੀ ਨਾਲ ਕੀ ਖਾਣਾ ਹੈ?
ਹੋਰ ਪਾ ਕੇ ਲੈ ਕੇ ਆਓ। ਤਰੀ ਪਾ ਕੇ ਲੈ ਕੇ ਆਉਂਗੀ ਫਿਰ।
ਲੈ ਤਰੀ ਨਹੀਂ, ਤਰੀ ਕੀ, ਤਰੀ ਨੂੰ ਕੀ ਵਿੱਚ ਕੀ ਪੀਸ ਨੇ?
ਪਕੌੜੇ ਨੇ ਨਾ।
ਚੌਲਾਂ ਨਾਲ ਕੜੀ ਜ਼ਿਆਦਾ ਲੱਗਦੀ, ਤੁਸੀਂ ਪਹਿਲਾਂ ਹੀ ਕੌਲੀਆਂ ਭਰ ਭਰ ਖਾ ਜਾਣੀਆਂ।
ਮੈਂ ਥੋੜੀ ਜਿਹੀ ਖਾਊਂਗੀ।
ਹਾਂ, ਸਾਡੇ ਦੋ ਨਮੂਨੇ ਨਾ ਬਸ ਆਹੀ ਕੰਮ ਕਰਨ ਲੱਗੇ ਪਏ ਨੇ।
ਦੋ ਨਹੀਂ, ਇੱਕ ਸੀ ਉੱਧਰ ਪਿਆ।
ਇਹਨੂੰ ਚੌਲਾਂ ਨਾਲ ਘੱਟ ਮਿਲਣੀ ਕੜੀ ਫਿਰ, ਠੀਕ ਹੈ?
ਇੱਕ ਆ ਸੀਗਾ ਇੱਕ ਆ। ਬਸ ਆ, ਬਸ ਲਾਸਟ ਹੈ, ਲਾਸਟ ਹੈ।
ਹੈਂ, ਚਲ ਠੀਕ ਹੈ। ਪਰਨੀਤ ਬਣਾ ਰਿਹਾ ਕੌਫੀ ਤੇ ਤੁਹਾਨੂੰ ਮੈਂ ਬਾਹਰ ਦਾ ਵਿਊ ਦਿਖਾਨੀ ਆ। ਪਾਠ ਹੋ ਰਿਹਾ, ਬਹੁਤ ਹੀ ਵਧੀਆ ਲੱਗ ਰਿਹਾ, ਸਾਹਮਣੇ ਆ ਫੰਕਸ਼ਨ। ਤੇ ਬਾਹਰ ਦਾ ਮੌਸਮ ਅੱਜ ਸਾਰਾ ਦਿਨ ਨਾ ਧੁੰਦਲਾ ਜਿਹਾ ਹੀ ਰਿਹਾ, ਬੱਦਲਵਾਈ ਜਿਹੀ ਰਹੀ। ਅੱਜ ਬੱਦਲਵਾਈ ਹੀ ਰਹੀ, ਅੱਜ ਕੋਈ ਮਤਲਬ ਬਹੁਤ ਧੁੱਪ ਜੀ ਨਹੀਂ ਹੈਗੀ। ਦਮਨ ਪੌਣੇ ਚੱਕੋ ਬਾਹਰੋਂ, ਪੌਣੇ ਧੋਤੇ ਨੇ ਮੈਂ ਕੱਲ ਧੋਤੇ ਸੀ, ਕੱਲ ਸੁੱਕੇ ਨਹੀਂ, ਮੈਂ ਮਸ਼ੀਨ 'ਚ ਨਹੀਂ ਸੁਕਾਏ ਹੈਗੇ ਤੇ ਮੈਂ ਐਂ ਸੁੱਕਣੇ ਪਾਤੇ ਸੀ। ਤੇ ਸਾਰਾ ਦਿਨ ਬਸ ਕੰਮ ਹੀ ਨਹੀਂ ਮੁੱਕਦੇ ਘਰਾਂ ਦੇ, ਸਾਰਾ ਦਿਨ ਆਪਣੇ ਲਈ ਬਿਲਕੁਲ ਟਾਈਮ ਹੀ ਨਹੀਂ ਕੱਢ ਰਹੇ, ਕੋਈ ਹਾਲ ਨਹੀਂ, ਮੂੰਹ ਦਾ ਇੰਨਾ ਹਾਲ ਮਾੜਾ ਹੋਇਆ ਪਿਆ।
ਮੰਮਾ ਸੱਚ ਕੋਠੇ ਤੇ ਵੀ ਗਲਾਸ ਪਿਆ।
ਕੋਠੇ ਤੋਂ ਫਿਰ ਕਿੰਨੇ ਲਿਆਉਣਾ?
ਨੀਤ ਲਿਆਊਗਾ।
ਲਿਆਓ ਜਾ ਕੇ, ਚਲੋ ਪਰਨੀਤ ਨਹੀਂ ਲਿਆਊਗਾ, ਤੁਸੀਂ ਲਿਆਓਗੇ ਜਾ ਕੇ। ਕੋਠੇ ਤੇ ਪਤੰਗ ਚੜਾਉਂਦੇ ਸੀ, ਉੱਥੇ ਗਲਾਸ ਛੱਡ ਆਏ ਨੇ, ਜੋ ਲੈ ਕੇ ਆਓ। ਤੇ ਆਪਣਾ ਇਹਨਾਂ ਚੋਂ ਅੱਜ ਦੋ ਸੂਟ ਆਪਣੇ ਚਲੇ ਗਏ ਨੇ, ਸਿਰਫ ਆਪਣੇ ਕੋਲ ਪਰਪਲ ਤੇ ਆ ਤੇ ਦੋ ਕਲਰ ਆ ਰਹਿ ਗਏ, ਚਾਰ ਸੂਟ ਰਹਿ ਗਏ ਨੇ ਆਪਣੇ ਕੋਲ। ਤੇ ਆਪਾਂ ਨਵੀਂ ਕਲੈਕਸ਼ਨ ਲੈ ਕੇ ਆ ਰਹੇ ਹਾਂ ਹੋਰ, ਕਿ ਜਿਵੇਂ ਮੌਸਮ ਚੇਂਜ ਹੋ ਰਿਹਾ, ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਤੁਸੀਂ ਗਰਮੀਆਂ ਵਾਲੇ ਲੈ ਕੇ ਆਓ, ਤੇ ਆਪਾਂ ਸਰਦੀਆਂ ਵਾਲੇ ਤਾਂ ਮੈਂ ਕੱਲ੍ਹ ਹੀ ਦੱਸਿਆ ਸੀ ਆਫਰ ਲਾ ਰੱਖਿਆ, ਉਹ ਵੀ ਤੁਸੀਂ ਫਟਾਫਟ ਆਰਡਰ ਕਰੋ। ਬੰਦ ਕਰ ਦੇ ਹੈਂ। ਚਲੋ ਜੀ, ਮੈਂ ਵੀ ਲੂਣ ਦੇਖ ਲਾਂ ਕੜੀ ਦਾ, ਕਿਉਂਕਿ ਜੇ ਮੈਂ ਨਾ ਲੂਣ ਦੇਖਿਆ ਤੇ ਫਿਰ ਪਤਾ ਨਹੀਂ ਲੱਗਣਾ ਕਿ ਕੜੀ ਕਿਵੇਂ ਦੀ ਬਣੀ ਹੈ।
ਮੈਂ ਕਹਿ ਦੇਣਾ ਬਸ ਸਵਾਦ ਸਵਾਦ।
ਤੁਹਾਡੇ ਕਹਿਣ ਤੇ ਯਕੀਨ ਕਰ, ਚੌਲ ਭਿਉਂ ਦਿਓ ਫਟਾਫਟ, ਧੋ ਕੇ ਰੱਖ ਦਿਓ, ਠੀਕ ਹੈ। ਤੇ ਬਣਾਉਂਦੇ ਹਾਂ, ਟਾਈਮ 6 ਵੱਜ ਗਏ ਨੇ ਪੂਰੇ, ਤੇ ਮੈਨੂੰ ਲੱਗਦਾ ਸਾਡਾ ਸੁਨਾਮ ਦਾ ਗੇੜਾ ਫੇਰ ਲੱਗਣਾ ਅੱਜ। ਪਾਪਾ ਕਹਿ ਰਹੇ ਸੀ ਜਾਣਾ ਮੈਂ, ਫਿਰ ਪਾਪਾ ਜੇ ਗਏ ਤਾਂ ਆਪਾਂ ਵੀ ਚੱਲਾਂਗੇ ਨਾਲ ਹੀ।
ਪਾਪਾ ਨੇ ਪਾਪਾ ਨੇ ਵੀ ਜਾਣਾ?
ਪਾਪਾ ਦਾ ਕੰਮ ਹੋਣਾ ਆਫਿਸ ਦਾ, ਕੱਲ ਵੀ ਤਾਂ ਕੰਮ ਸੀ।
ਹੂੰ।
ਤੇ ਕੱਲ ਜਦੋਂ ਅਸੀਂ ਪਿੰਡ ਗਏ ਸੀ, ਮੇਰੀ ਨਕਲ ਸੀ ਦਾ ਕਮੈਂਟ ਆਇਆ ਕਿ ਕਹਿੰਦੇ ਉਹ ਬੈਲ ਲਵਾ ਦਿਓ ਅੰਦਰ। ਚਾਹੇ ਲੱਖ ਬੈਲ ਲਵਾ ਦਿਓ, ਮੈਂ ਨਹੀਂ, ਤੁਸੀਂ ਕਿਤੇ ਸਾਡੇ ਘਰੇ ਆ ਕੇ ਦੇਖਿਓ, ਜਦੋਂ ਅੰਦਰ ਟੀਵੀ ਚੱਲਦਾ ਹੁੰਦਾ ਨਾ ਮੰਮੀ ਦੇ ਕਮਰੇ 'ਚ, ਤੇ ਬਾਹਰ ਕੀ ਅੰਦਰ ਵੀ ਕੁਛ ਨਹੀਂ ਸੁਣਦਾ ਹੈਗਾ। ਇੰਨੀ ਫੁੱਲ ਆਵਾਜ਼ ਹੁੰਦੀ ਹੈ ਨਾ, ਇੰਨੀ ਫੁੱਲ ਆਵਾਜ਼ ਹੁੰਦੀ ਹੈ, ਚਾਹੇ ਬੰਦਾ ਪਿੱਟ ਪਿੱਟ ਮਰ ਜੇ ਕਿ ਦਰਵਾਜ਼ਾ ਖੋਲੋ। ਫਿਰ ਅਸੀਂ ਕੀ ਕੀਤਾ, ਅਮਨ ਨੇ ਗੇਟ ਖੜਕਾਇਆ, ਤੁਸੀਂ ਦੇਖਿਆ, ਉਦੋਂ ਬਾਅਦ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਅਸੀਂ ਬੜੀ ਕਾਹਲੀ 'ਚ ਹਾਂ, ਅਸੀਂ ਜਾਣਾ ਸੀ ਸੁਨਾਮ ਕਾਰੀਗਰਾਂ ਨੂੰ ਕੱਪੜੇ ਦੇਣ, ਹਨਾ। ਤੇ ਫਿਰ ਅਮਨ ਪਿੱਛੇ ਸਾਡੇ ਪੈਲੀਆਂ ਦੇ ਨਾ ਖਿੜਕੀਆਂ ਰੱਖੀਆਂ ਹੋਈਆਂ, ਫਿਰ ਅਮਨ ਉਧਰੋਂ ਦੀ ਗਈ, ਉਧਰੋਂ ਦੀ ਆਵਾਜ਼ਾਂ ਮਾਰੀਆਂ, ਬੂਹਾ ਖੁੱਲਿਆ ਤੇ ਬਸ ਅਸੀਂ ਉਹਨਾਂ ਟਾਈਮ ਤੇ ਅਸੀਂ ਅੰਦਰ ਨਹੀਂ ਲਾਇਆ ਜਿੰਨਾ ਟਾਈਮ ਅਸੀਂ ਬੂਹਾ ਖੋਲ੍ਹਣ ਨੂੰ ਲਵਾਤਾ। ਤੇ ਤਾਂ ਅਸੀਂ ਫਿਰ ਜਾ ਕੇ, ਦਾਦੀ ਤੁਹਾਡੀ ਨੇ ਬੂਹਾ ਹੀ ਨਹੀਂ, ਗੇਟ ਹੀ ਨਹੀਂ ਖੋਲ੍ਹਿਆ ਜਦੋਂ ਕੱਲ੍ਹ ਗਏ ਹਾਂ।
ਕਿਵੇਂ, ਕੀ ਹੋਇਆ? ਹੂੰ।
ਦਾਦੀ ਟੀਵੀ ਲਾ ਕੇ ਚੱਲ ਰਿਹਾ ਸੀ ਪ੍ਰੋਗਰਾਮ ਅੰਦਰ, ਦਵਾ ਦਵ ਕੁਛ ਨਹੀਂ ਸੁਣ ਰਿਹਾ।
ਹੂੰ।
ਫਿਰ ਮਾਸੀ ਨੇ ਉੱਧਰੋਂ ਖਿੜਕੀਆਂ ਭੰਨੀਆਂ, ਤਾਂ ਜਾ ਕੇ ਗੇਟ ਖੁੱਲ੍ਹਿਆ, ਤਾਂ ਅਸੀਂ ਅੰਦਰ ਵੜੇ।
ਤੇ ਫਿਰ ਉਦੋਂ ਬਾਅਦ ਆ ਕੇ ਬਾਜ਼ਾਰ ਦੇ ਕੰਮ ਕੁਮ ਕਰਕੇ ਉਦੋਂ ਬਾਅਦ ਆਪਾਂ ਵਲੌਗ ਸ਼ੂਟ ਹੀ ਨਹੀਂ ਕੀਤਾ ਤੇ ਅੱਜ ਸਵੇਰੇ ਕੰਟੀਨਿਊ ਕੀਤਾ। ਪਰਨੀਤ ਆ ਗਿਆ ਸੀ ਸਕੂਲ ਤੋਂ, ਇੱਧਰ ਹੀ ਸਿੱਧਾ। ਬੜੀ ਵਾਕਈ ਸਵਾਦ ਬਣੀ ਹੈ।
ਬਹੁਤ ਸਵਾਦ ਬਣੀ।
ਦਮਨ ਸਹੀ ਕਹਿ ਰਿਹਾ। ਪਰਨੀਤ, ਬਣੀ ਨਹੀਂ ਕਾਫੀ ਪੁੱਤਰੀ? ਦਮਨ ਪਤਾ ਮੈਨੂੰ ਕੀ ਕਹਿ ਰਹੀ ਹੈ? ਦਮਨ ਮੈਨੂੰ ਇੱਧਰ ਆ, ਇੱਧਰ। ਦਮਨ ਮੈਨੂੰ ਕਹਿ ਰਹੀ, ਮੇਰਾ 5000 ਰੁਪਈਆ ਨਾ ਤੁਸੀਂ ਰੱਖਿਆ ਹੋਇਆ। ਦਮਨ ਨੇ ਪਤਾ ਕਿੱਥੋਂ ਮਿਲਿਆ 5000? ਦਮਨ ਜਦੋਂ ਕਿਤੇ ਜਾਂਦੀ ਮੇਰੇ ਨਾਲ, ਦਮਨ ਨੂੰ ਜਦੋਂ ਕੋਈ ਦੇ ਦਿੰਦਾ ਪਿਆਰ ਹਨਾ, ਜਿਵੇਂ ਆਪਾਂ ਪਿਆਰ ਕਹਿ ਦਿੰਦੇ ਹਾਂ, ਸ਼ਗਨ ਵੀ ਕਹਿ ਦਿੰਦੇ ਹਾਂ। ਦਮਨ ਨੇ ਉਹ ਇਕੱਠੇ ਕਰ ਕਰਕੇ ਕਰ ਕਰਕੇ ਰੱਖੇ, 5000 ਜਮ੍ਹਾਂ ਹੋਇਆ। ਤੇ ਅਸੀਂ ਚਲਾਉਣ ਵਾਲੇ ਗੂਗਲ ਪੇ ਬੰਦੇ ਹਨਾ, ਜਦੋਂ ਕਈ ਵਾਰ ਕੈਸ਼ ਨਹੀਂ ਹੁੰਦਾ, ਦਮਨ ਦਈ 500, ਦਈ 200, ਦਈ 400, ਤੇ ਦਮਨ ਦਾ 5000 ਦਾ 5000 ਖਤਮ। ਦਮਨ ਹੁਣ ਮੈਨੂੰ ਕਹਿ ਰਹੀ, ਮੈਂ 5000 ਲੈਣਾ ਤੁਹਾਡੇ ਕੋਲੋਂ। 5000 ਲੈ ਲਈ, ਪਰ ਇੱਕ ਕੰਮ ਕਰ, 5000 ਹੁਣੇ ਦੇਣੀ ਆ ਤੈਨੂੰ।
ਬਸ ਰਹਿਣ ਦੋ, ਨਹੀਂ ਦੇਣਾ ਤੁਸੀਂ।
ਨਹੀਂ, ਕਿਉਂ ਨਹੀਂ? ਪੱਕਾ ਗਰੰਟੀ ਏ। ਚੌਲ ਤੂੰ ਬਣਾਏਗੀ, 5000 ਰੁਪਈਆ ਲੈ ਲੈ।
ਚੌਲਾਂ ਨੂੰ ਕੀ ਹੈ, ਬਣਾ ਦੂੰਗੀ।
ਦੇਖ ਵੀਰ ਨੇ ਕੌਫੀ ਬਣਾ ਲਈ, ਲੈ ਫੜ। ਘੈਂਟ ਦੀ ਕੌਫੀ। ਡੱਬਾ ਖਾਲੀ ਵੀ ਕਰਤਾ ਸਾਡਿਆਂ ਕਮਲਿਆਂ ਨੇ, ਕਾਜੂ ਕਤਲੀ ਵਿੱਚ ਤੇ ਗਾਜਰ ਉਹ ਸੀ ਗਾਜਰ ਪਾਕ। ਮੈਂ ਨਹੀਂ ਇਹ ਖਾਲੀ ਕਰਤਾ, ਦੂਜੀ ਭਾਜੀ ਵਾਲਾ ਡੱਬਾ ਰਹਿ ਗਿਆ ਬਸ। ਵਿਆਹ ਹਜੇ 16 ਦਿਨ ਪਏ ਨੇ ਵਿਆਹ 'ਚ, ਡੱਬਾ ਖਾਲੀ ਕਰਤਾ। ਕੈਮਰਾ ਔਨ ਹੈ। ਦਮਨ, ਤੁਹਾਨੂੰ ਮੈਂ ਕੰਮ ਕਰਨ ਨੂੰ ਕਿਹਾ, ਤੁਸੀਂ ਪਰਸ ਪਾ ਕੇ ਘੁੰਮਣ ਡੇ ਹੈ।
ਡਨ ਕਰਤਾ ਕੰਮ।
ਡਨ ਹੋ ਗਿਆ? ਚੌਲ ਧੋਤੇ, ਸਾਰਾ ਕੁਝ ਓਕੇ ਆ? ਪਤੀਲੇ 'ਚ ਪਾਣੀ ਵੀ ਧਰਤਾ? ਪਤੀਲੇ 'ਚ ਪਾਣੀ ਵੀ ਰੱਖ ਦੋ ਤੇ ਮੈਂ ਚੌਲ ਬਣਾ ਦਾਂ, ਠੀਕ ਹੈ? ਕਿ ਤੁਸੀਂ ਬਣਾਓਗੇ?
ਨਹੀਂ, ਤੁਸੀਂ ਬਣਾਓ, ਮੈਂ ਪੜ੍ਹ ਲਾਂ, ਮੇਰਾ ਪੇਪਰ ਆ।
ਚਲੋ ਠੀਕ ਹੈ, ਤੁਸੀਂ ਪੜੋ। ਜਿੰਨਾ ਚਿਰ 10th ਦੇ ਦਮਨ ਦੇ ਐਗਜ਼ਾਮ ਸ਼ੁਰੂ ਨੇ 15 ਫੈਬ ਤੋਂ ਤੇ ਦਮਨ ਬਿਜੀ, ਕਿਤੇ ਮੈਰਿਜ ਤੇ ਨਹੀਂ ਜਾ ਰਹੇ ਦਮਨ ਤੇ ਦਮਨ ਦੇ ਪਾਪਾ, ਸਿਰਫ ਮੈਂ ਜਾਵਾਂਗੀ ਇਕੱਲੀ ਕਿਉਂਕਿ ਪੇਪਰ ਬਹੁਤ ਜ਼ਰੂਰੀ।
ਨਹੀਂ, ਮੈਂ ਵੀ ਜਾਊਂਗੀ।
ਨਹੀਂ ਨਹੀਂ, ਟਾਈਮ ਵੇਖਾਂਗੇ ਜੇ ਲੱਗਿਆ, ਵੈਸੇ ਤਾਂ ਨਹੀਂ, ਕਿਉਂਕਿ ਪੂਰੀ ਪੜ੍ਹਾਈ ਕੰਪਲੀਟ ਕਰਕੇ ਫਿਰ ਜੇ ਜਾਣਾ ਹੋਇਆ ਜਾਵਾਂਗੇ, ਨਹੀਂ ਤਾਂ ਨਹੀਂ।
ਟਾਈਮ ਕੱਢ ਕੇ।
ਚੂਹਾ ਜੇ ਅੰਦਰ ਵੜਿਆ ਕਿੱਥੇ?
ਅੰਦਰ ਕਾਫੀ ਪੀ ਰਹੇ ਬਹਿ ਕੇ।
ਕਾਫੀ ਬਣ ਗਈ ਘੈਂਟ ਹੈ?
ਹੂੰ।
ਕਾਫੀ ਬਣਾਈ ਪਰਨੀਤ ਨੇ, ਕਾਫੀ ਤਾਂ ਜ਼ਿਆਦਾ ਘੋਲ ਲਈ ਤੇ ਦੁੱਧ ਇੰਨਾ ਕੁ ਪਾਇਆ ਪਰਨੀਤ।
ਅੱਧਾ ਤਾਂ ਉਹਨੇ ਦੁੱਧ ਡੋਲਤਾ ਘੁਮਾ ਘੁਮਾ ਕੇ ਫਰੋਦਰਰ।
ਹਾਂ, ਦੁੱਧ ਤੇ ਅੱਛਾ ਦੁੱਧ ਨਾਲ ਹੀ ਉਹ ਕੀਤਾ ਸੀ। ਕੀ ਗੱਲ, ਅੰਦਰ ਵੜ ਕੇ ਬਹਿ ਗਿਆ ਪੁੱਤਰੀ? ਕਾਫੀ ਵਧੀਆ ਨੀ ਬਣੀ?
ਠੀਕ ਸੀ।
ਉਹ ਦੀਦੀ ਨੂੰ ਕਹਿ ਦਿੰਦਾ ਬਣਾ ਦੇ।
ਇਹਨੇ ਤਾਂ ਹੱਥ ਵੀ ਨੀ ਲਾਇਆ ਕੱਪ ਨੂੰ।
ਹੋਰ ਵਿਚਾਰ ਨੂੰ ਬਣਾ ਦਿੰਦੀ ਦੱਸ।
ਚਲ ਛੱਡੋ।
ਮੈਂ ਕੰਮ ਕਰਨ ਡਈ ਸੀ ਤੁਹਾਡੇ।
ਅੱਜ ਇਹਨੇ ਤੁਰ ਜਾਣਾ।
ਮੇਰੀ ਗੱਲ ਸੁਣੋ, ਅੱਜ ਨਹੀਂ ਜਾਣਾ ਹੈਗਾ।
ਹਾਂ ਹਾਂ, ਹੁਣ ਸਲਾਹ ਹੋ ਗਈ।
ਆਪਾਂ ਕੱਲ੍ਹ ਨੂੰ ਜਾਂਦੇ ਹਾਂ ਸ਼ਾਮ ਨੂੰ ਉੱਥੇ ਪਿੰਡ।
ਕੀ ਕਰਨਾ?
ਜਾਂਦੇ ਹਾਂ ਅਸੀਂ।
ਨਹੀਂ, ਕੀ ਕਰਨਾ?
ਇਹਦਾ ਦਿਲ ਨਹੀਂ ਲੱਗ ਰਿਹਾ, ਇਹ ਕਹਿ ਰਹੇ ਛੱਡ ਕੇ ਆਓ।
ਉਹ ਗੱਲ ਤਾਂ ਸੁਣੋ ਯਾਰ।
ਹਾਂ, ਬੋਲ ਬੋਲ, ਖੜ ਜਾਓ ਖੜ ਜਾਓ, ਤੁਸੀਂ ਬਣੇ ਰਹੋ ਵਲੌਗ 'ਚ, ਖੜ ਜਾਓ, ਬਣੇ ਰਹੋ, ਲਾਈਕ ਕਰ ਲਓ ਬੱਚੇ।
ਦਿਲ ਨਹੀਂ ਲੱਗ ਰਿਹਾ। ਹਾਂ, ਤੇ ਆਪਾਂ ਸ਼ਾਮ ਨੂੰ ਜਾਂਦੇ ਹਾਂ।
ਹਾਂ
ਕੱਲ ਸ਼ਾਮ ਨੂੰ, ਕੱਲ ਹੈਗੀ 1 ਤਰੀਕ, 2 ਨੂੰ ਹੈਗੀ ਆ ਬਸੰਤ ਪੰਚਮੀ।
ਹਾਂਜੀ।
ਠੀਕ ਹੈ, ਤੇ ਅਵਤਾਰ ਬਾਬਾ ਮੈਨੂੰ ਛੱਡਣਗੇ ਸੁਨਾਮ, ਕਿਉਂਕਿ ਪਾਪਾ ਫ੍ਰੀ ਨੇ।
ਹਾਂ, ਅਵਤਾਰ ਪਾਪਾ ਦਾ ਤੇ ਆਫਿਸ ਹੈ।
2 ਤਰੀਕ ਨੂੰ ਫ੍ਰੀ ਨੇ, ਪਾਪਾ ਨੇ ਆਪ ਕਿਹਾ।
ਹੈ ਆਫਿਸ ਹੈ, ਫ੍ਰੀ ਨਹੀਂ ਹੈਗੇ।
ਉਹ ਚੱਲ ਵਿੱਚ ਟਾਈਮ ਲੱਗਿਆ ਆਪਾਂ ਛੱਡ ਆਵਾਂਗੇ।
ਅੱਛਾ ਚੱਲ ਠੀਕ ਹੈ, ਚੱਲ ਮੰਨ ਲਿਆ। ਹਾਂ
ਠੀਕ ਹੈ, ਨਾਲ ਅਸੀਂ ਆਪਦੇ ਬਾਜ਼ਾਰ ਕੰਮ ਕਰੀ ਆਇਓ।
ਹਾਂ,
ਉਸ ਵਾਰ ਸ਼ਾਮ ਹੋ ਕੇ ਮਿਲਦੀ ਹੈ।
ਸਾਰ ਸਵੇਰ ਤੋਂ ਥੋੜੀ ਬਾਜ਼ਾਰ ਤੇ ਅਸੀਂ ਸਾਰਾ ਦਿਨ ਹੀ ਬਾਜ਼ਾਰ 'ਚ ਕੰਮ ਕਰਾਂਗੇ। ਦੇਖੋ ਜੀ, ਹੈਂ, ਸਾਰਾ ਦਿਨ ਥੋੜੀ ਕੰਮ ਕਰਾਂਗੇ।
ਕੋਈ ਨਹੀਂ।
ਨਹੀਂ, ਹੁਣ ਇਹ ਨਾ ਪਰਨੀਤ ਮੇਰਾ ਪੁੱਤ ਸੰਗਰੂਰ ਆਇਆ ਸੀ,
ਕੋਈ ਨਾ, ਇਹਨੂੰ ਭੇਜ ਦਾਂਗੇ ਯਾਰ, ਭੇਜ ਦਾਂਗੇ।
ਉਰੇ ਉੱਡਦੇ ਨਹੀਂ ਓਏ। ਮੇਰੇ ਪਾਪਾ ਨਹੀਂ ਫ੍ਰੀ ਹੈਗੇ 2 ਤਰੀਕ ਨੂੰ।
ਪਤੰਗ ਚੜਾਉਣ ਆਇਆ ਸੀ ਪਰਨੀਤ, ਤੇ ਪਤੰਗ ਇੱਥੇ ਚੜ੍ਹਦੇ ਨਹੀਂ, ਤੇ ਹੁਣ ਇਹ ਪੂਰਾ ਆਪਣਾ ਬੋਰੀ ਬਿਸਤਰਾ ਗੋਲ ਕਰਕੇ ਪਿੰਡ ਦੀ ਤਿਆਰੀ ਹੈ। ਮੈਂ
ਹੋਰ ਹੀ ਉਸਨੇ ਬਸ ਬੈਗ ਹੈ ਤੇ ਮੈਂ।
ਪੁੱਤ ਅਵਤਾਰ ਪਾਪਾ ਤੇ ਮੈਨੂੰ ਭਰੋਸਾ ਭੋਰਾ ਨਹੀਂ ਹੈਗਾ, ਕਿਉਂਕਿ ਜੇ ਸਾਡਾ ਅੱਧੇ ਘੰਟੇ ਦਾ ਰਸਤਾ ਹੁੰਦਾ ਤਾਂ ਅਸੀਂ 2 ਘੰਟੇ 'ਚ ਤੈਅ ਕਰਦੇ ਹਾਂ। ਜਿੱਥੇ ਕੰਮ ਆ ਗਿਆ, ਲੈਪਟਾਪ ਗੱਡੀ ਖੜੀ ਕੀਤੀ, ਲੈਪਟਾਪ ਤੇ ਕੰਮ ਕੀਤਾ। ਪਾਪਾ ਦੇ ਭਰੋਸੇ ਨਾ ਰਹੀਂ, ਕਿਤੇ ਕਹੇਂ ਕਿ ਪਾਪਾ ਮੈਨੂੰ ਛੱਡ ਆਉਣਗੇ ਹਨਾ, ਤੇ ਪਾਪਾ 2 ਤਰੀਕ ਨੂੰ ਕਹਿਣ ਮੇਰਾ ਤੇ ਆਫਿਸ ਦਾ ਕੰਮ ਹੈ, ਮੁੜ ਕੇ ਫਸ ਜੇ ਤੂੰ।
ਹੂੰ।
ਘਰੇ ਘਰੇ ਬਹਿ ਕੇ ਹੀ ਹੋਇਆ, ਫੇਰ ਵੀ ਫਸ ਜਾਣਾ।
ਪਤਾ ਕੀ ਹੈ, ਜੇ ਸਕੂਟਰੀ ਜਾਊਂਗਾ ਆਹੋ
ਬੱਸ ਤੇ ਬਾਗੀ।
ਮੇਰਾ ਪੁੱਤ ਉਰੇ ਹੀ ਰਹਿ ਜਾ, ਉਰੇ ਹੀ ਰਹਿ ਜਾ ਮੇਰਾ।
ਐਡੇ ਕਿੰਨੀ ਕੁ ਅੱਗ ਲੱਗੀ ਯਾਰ, ਉਹਨੂੰ ਉੱਡਦੇ ਨਹੀਂ ਯਾਰ।
ਉਦੋਂ ਤੋਂ ਉੱਡਣਗੇ ਬਸੰਤ ਵਾਲੇ ਦਿਨ।
ਉਹ ਦੂਰ ਦੂਰ ਹੀ ਹੁੰਦੇ ਨੇ, ਉਰੇ ਉਰੇ ਨੇੜੇ ਤੇੜੇ ਨਹੀਂ ਹੁੰਦਾ ਕੋਈ।
ਕਿਸੇ ਦੇ ਘਰੇ ਭੇਜ ਦਈਏ, ਭੇਜ ਦਿੰਦੇ ਹਾਂ, ਹੋਰ ਕੀ ਹੈ।
ਹਾਂ, ਕਿਸੇ ਘਰੇ ਭੇਜ ਦਿਓ।
ਮੈਨੂੰ ਪਤਾ ਬਾਸੀ ਫੈਮਲੀਆਂ ਵਾਲਿਆਂ ਦਾ ਮੁੰਡਾ ਆਇਆ ਪਤੰਗ ਚੜਾਣੇ ਭਾਈ। ਮੈਂ ਅੱਛਾ ਸੱਚ ਹਾਂ, ਲੈ ਲੈ ਆਪਣਾ ਚੱਲਣ ਤਾਂ ਡਿਆ ਕੈਮਰਾ।
ਕੋਈ ਹੈ ਹੀ ਨਹੀਂ ਉਰੇ।
ਸੰਗਰੂਰ ਪੁਲਿਸ ਲਾਈਨ 'ਚ ਅਸੀਂ ਰਹਿੰਦੇ ਆ ਜੀ, ਜਿੱਥੇ ਪਤੰਗ ਚੜ੍ਹਦੇ ਨੇ। ਕੋਈ ਮੇਰਾ ਵੀਰ ਮੇਰੀ ਭੈਣ ਵੀਡੀਓ ਵੇਂਦਾ ਹੋਏ ਤੇ ਜਰੂਰ ਦੱਸਿਓ। ਸਾਡੇ ਮੁੰਡੇ ਨੇ ਵਿਚਾਰੇ ਨੇ ਪਤੰਗ ਚੜਾਣੇ, ਸਾਡੇ ਏਰੀਏ 'ਚ ਪਤੰਗ ਨਹੀਂ ਚੜ੍ਹਦੇ, ਠੀਕ ਹੈ, ਤੇ ਇਹ ਵਿਚਾਰਾ ਪਤੰਗ ਚੜਾਉਣ ਆਇਆ। ਤੇ ਜੇ ਕੋਈ ਆਪਣਾ ਭੈਣ ਭਰਾ ਇੱਥੇ ਲਾਗੇ ਚਾਗੇ ਜਿੱਥੇ ਪਤੰਗ ਚੜ੍ਹਦੇ ਤੇ ਪਲੀਜ਼ ਇਹਨੂੰ ਇਨਵਾਈਟ ਕਰ ਲਿਓ, ਠੀਕ ਹੈ।
ਜੇ ਕੋਈ ਬਾਜ਼ਾਰ ਦੇ ਅੰਦਰ ਹੋਵੇ।
ਮੈਂ ਇਸੇ ਕਰਕੇ ਵਲੌਗ ਅੱਜ ਸ਼ਾਮੀ ਹੀ ਪਾ ਦਿੱਤਾ ਕਿ ਕੱਲ ਤੱਕ ਤੁਹਾਨੂੰ ਕਨਫਰਮ ਹੋ ਜੇ ਹਨਾ, ਸਾਰੀ ਤੁਸੀਂ ਵੀਡੀਓ ਦੇਖ ਲਓ ਤੇ ਕੱਲ ਤੱਕ ਮੈਨੂੰ ਕਨਫਰਮ ਕਰਾ ਦਿਓ ਕਿ ਪਰਨੀਤ ਆ ਜੇ, ਇੱਥੇ ਆ ਜੇ, ਤੇ ਅਸੀਂ ਉੱਥੇ ਹੀ ਭੇਜ ਦਾਂਗੇ। ਇਹਨੂੰ ਬਹੁਤ ਸ਼ੌਂਕ ਹੈ ਪਤੰਗ ਚੜਾਉਣ ਦਾ।
ਉਹ ਕੀ ਕਰੇ ਕੈਮਰੇ 'ਚ?
ਕੀ ਕਰ ਰਹੀ?
ਹੂੰ।
ਤੇ ਜਦੋਂ ਦਾ ਫਤਿਹ ਗਿਆ ਨਾ ਉੱਥੇ ਨਾਨਕੇ, ਦਮਨ ਤੇਰੇ ਮੈਂ ਜੁੱਤੀ ਚੱਕ ਕੇ ਤੇ ਤੇਰੀਆਂ ਨਾਸਾਂ ਹੀ ਨਾਸਾਂ ਕੁੱਟਣੀਆਂ ਮੈਂ, ਠੀਕ ਹੈ। ਜਰੂਰ ਦੱਸਿਓ ਕਮੈਂਟ ਕਰਕੇ। ਚਲੋ ਜੀ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਨਾਲ। ਇੱਥੋਂ ਹੀ ਆਪਾਂ ਵਲੌਗ ਕੰਟੀਨਿਊ ਕਰ ਦਾਂਗੇ, ਪਹਿਲਾਂ ਇਹਦਾ ਹੱਲ ਕਰੀਏ ਕੋਈ, ਇਹ ਕੀ ਕਹਿੰਦਾ
Sorry, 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 sorry.
ਹੈ। ਹੈ ਹੈ ਮੈਂ ਗੱਲ ਕਰਨ ਡਈ ਆ, ਮੈਂ ਗੱਲ ਕਰਨ ਡਈ ਆ, ਤੂੰ ਹੀ ਕੀ ਕਰਨ ਡਏ ਹੋ? ਹੈ
ਇਹ ਆਪ ਕਰ ਰਹੀ, ਮੈਂ ਆਪ ਦੇਖ ਰਿਹਾ ਇਹਨੂੰ।
ਹੈ ਤੇ ਕੋਈ ਜੁੱਤੀ ਨਹੀਂ ਵੱਜੀ ਇਹਦੇ?
ਵਲੌਗ ਬਣਾ ਰਹੀ ਸੀ।
ਵਲੌਗ ਨਾ ਕੋਈ ਨਹੀਂ, ਵਲੌਗ ਵਾਲਿਆਂ ਨੂੰ ਪਤਾ ਲੱਗ ਜੂਗਾ ਕਿ ਦਮੂ ਦੇਖ ਲਓ ਕੀ ਅੱਗੋਂ ਉਹ ਕਰਨ ਡਈ ਏ, ਮੂੰਹ ਬਣਾ ਰਹੀ ਵਿੰਗ ਤੜਿੰਗੇ ਦੇ ਹੋਰ ਹੀ ਤਰ੍ਹਾਂ ਦੇ।